ਇਹ ਸੱਪਾਂ ਦਾ ਘਰ ਹੈ, ਇਹ ਜੰਗਲ ਚੜ੍ਹੇ ਦਾ ਹੈ, ਇਹ ਕੋਈ ਪਾਰਕ ਥੋੜ੍ਹੀ ਹੈ, ਇਹ ਤਾਂ ਮਜ਼ਾਕ ਹੈ। ਜੰਗਲ ਚੜ੍ਹੇ ਦਾ, ਇਹ ਕੋਈ ਪਾਰਕ ਥੋੜ੍ਹੀ ਹੈ, ਇਹ ਤੇ ਤਮਾਸ਼ਾ ਹੈ ਹੁਣ, ਮਜ਼ਾਕ ਹੈ। ਜਿਸਲੇ ਪਾਰਕ ਬਣੀ, ਉਸਲੇ ਪਾਰਕ ਹੀ, ਬੱਤੀਆਂ ਜਲਦੀਆਂ ਹੀਆਂ, ਫੁਹਾਰੇ ਚੱਲਦੇ ਹੇ, ਬਹੁਤ ਵਧੀਆ ਹੀ, ਲੋਕੀ ਆਂਦੇ ਰਹੇ। ਸਫਾਈ ਸਫਾਈ ਨਹੀਂ, ਉਹ ਆਂਦੇ ਨੇ ਤੇ ਕਮੇਟੀ ਘਰੋਂ ਬੰਦੇ ਇੱਕ ਦੋ, ਉਹ ਦੋ ਦਿਨ ਲਾਂਦੇ ਨੇ, ਮਾੜਾ ਮੋਟਾ ਕਰਦੇ ਨੇ, ਚੱਲਦੇ ਨੇ, ਤੇ ਜੰਗਲ ਚੜ੍ਹੇ ਦਾ। ਤੇ ਮੈਨੂੰ 3500 ਤਨਖਾਹ ਦਿੰਦਾ ਹੈ ਇੰਪਰੂਵਮੈਂਟ ਦਫ਼ਤਰ ਵਾਲੇ। ਤੇ 2009 ਚ ਬਣੀ ਹੈ ਤੇ 2013 ਚ ਮੇਰੀ ਤਨਖਾਹ ਬੰਦ ਹੈ। ਸਾਲ ਬਾਅਦ ਆਂਦੇ ਨੇ ਤੇ ਦਿੰਨੇ ਆਂ, ਦਿੰਨੇ ਆਂ ਕਰਦੇ ਨੇ, ਦਿੰਦੇ ਨਹੀਂ। ਸਾਰੀਆਂ ਖਰਾਬ ਨੇ, ਉੱਪਰੋਂ ਜਿਹੜੀ ਬਿਲਡਿੰਗ ਹੈ ਸਾਰੀ ਚੋਏ ਕਰਦੀ ਹੈ, ਜੰਗਲ ਚੜ੍ਹੇ ਦਾ ਹੈ, ਕੋਈ ਸਾਫ਼ ਨਹੀਂ, ਸਫਾਈ ਨਹੀਂ, ਬੱਤੀਆਂ ਸਾਰੀਆਂ ਬੰਦ ਨੇ, ਅੰਦਰੋਂ ਵਾਇਰਿੰਗ ਸਾਰੀ ਬੰਦ ਹੈ, ਕੋਈ ਪੱਖਾ ਨਹੀਂ ਚੱਲਦਾ, ਕੋਈ ਬੱਤੀ ਨਹੀਂ। ਇਹਦੀ ਦੇਖਭਾਲ ਹੀ ਕੋਈ ਨਹੀਂ। ਨਿਰਾ ਲੋਹਾ ਇੱਥੇ, ਇੱਥੇ ਮੈਂ ਨਹੀਂ ਰਵਾਂ ਤੇ ਇਹ ਲੋਕੀ ਐਵੇਂ ਖੋਲ੍ਹ ਕੇ ਲੈ ਜਾਂਦੇ।
ਪੰਜਾਬ ਵਿਖੇ ਜੰਮੂ ਕਸ਼ਮੀਰ ਨਾਕੇ ਤੇ ਬਣੀ ਡਾ.ਸ਼ਾਮਾ ਪ੍ਰਸਾਦ ਮੁਖਰਜੀ ਪਾਰਕ ਆਪਣੀ ਬਦਹਾਲੀ ਦੇ ਹੰਝੂ ਰੋ ਰਹੀ ਹੈ। ਦੱਸ ਦਈਏ, 2009 ਦੇ ਵਿੱਚ ਡਾ.ਸ਼ਾਮਾ ਪ੍ਰਸਾਦ ਮੁਖਰਜੀ ਦੀ ਯਾਦ ਦੇ ਵਿੱਚ ਬਣੀ ਇਸ ਪਾਰਕ ਦਾ ਉਦਘਾਟਨ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਸੈਂਟਰ ਮਿਨਿਸਟਰ ਨਿਤਿਨ ਗਡਕਰੀ ਦੁਆਰਾ ਕੀਤਾ ਗਿਆ ਸੀ। ਤੇ ਇੱਥੇ ਜ਼ਿਕਰਯੋਗ ਹੈ ਕਿ ਡਾ.ਸ਼ਾਮਾ ਪ੍ਰਸਾਦ ਮੁਖਰਜੀ ਉਹ ਵਿਅਕਤੀ ਨੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਦੋ ਸੰਵਿਧਾਨ ਹੋਣ ਦੀ ਨਿਖੇਧੀ ਜਿਹੜੀ ਹੈ ਉਹ ਕਰਦਿਆਂ ਹੋਇਆਂ ਜੰਮੂ ਕਸ਼ਮੀਰ ਦੇ ਵਿੱਚ ਹਿੰਦੁਸਤਾਨ ਦਾ ਸੰਵਿਧਾਨ ਲਾਗੂ ਕਰਨ ਤੇ ਜ਼ੋਰ ਦਿੱਤਾ ਸੀ। ਤੇ ਉਹਨਾਂ ਨੇ ਇਸ ਦੇਸ਼ ਨੂੰ ਜਿਹੜਾ ਹੈ ਵੱਡਮੁੱਲੀਆਂ ਦਾਤਾਂ ਦਿੱਤੀਆਂ ਨੇ, ਪਰ ਉਹਨਾਂ ਦੇ ਨਾਂ ਤੇ ਬਣੀ ਇਸ ਪਾਰਕ ਵਿੱਚ ਇਸ ਵੇਲੇ ਬੁਰੇ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਉੱਥੇ ਚੌਂਕੀਦਾਰੀ ਕਰਨ ਵਾਲੇ ਜਗਦੀਸ਼ ਰਾਜ ਨੇ ਦੱਸਿਆ ਕਿ 2009 ਤੋਂ ਲੈ ਕੇ 2013 ਤੱਕ ਤਾਂ ਉਸ ਨੂੰ ਜਿਹੜਾ ਹੈ 3500 ਰੁਪਇਆ ਤਨਖਾਹ ਦਿੱਤੀ ਜਾਂਦੀ ਸੀ, ਪਰ 2013 ਤੋਂ ਲੈ ਕੇ ਹੁਣ ਤੱਕ ਕੋਈ ਵੀ ਪੈਸਾ ਨਹੀਂ ਦਿੱਤਾ ਗਿਆ। ਤੇ ਜਦੋਂ ਉਹ ਕਿਸੇ ਅੱਗੇ ਜਾ ਕੇ ਆਪਣੀ ਤਨਖਾਹ ਦੀ ਮੰਗ ਕਰਦਾ ਹੈ ਤਾਂ ਉਹਨੂੰ ਕਹਿੰਦੇ ਨੇ ਕਿ ਤੈਨੂੰ ਤਨਖਾਹ ਦੇ ਦਿਆਂਗੇ, ਪਰ ਉਸ ਦਾ ਕਹਿਣਾ ਹੈ ਕਿ ਨਾ ਤਾਂ ਮੇਰੇ ਜਿਹੜਾ ਹੈ ਨਾਮ ਤੇ ਜਿਹੜਾ ਹੈ ਪਾਰਕ ਦੀਆਂ ਕੋਈ ਵੀ ਚਾਬੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਮੈਨੂੰ, ਤੇ ਨਾ ਹੀ ਮੈਨੂੰ ਕੋਈ ਪੈਸਾ ਦਿੱਤਾ ਜਾਂਦਾ ਹੈ। ਤੇ ਉਸਨੇ ਕਿਹਾ ਹੈ ਕਿ ਪਾਰਕ ਦੀ ਬਦਹਾਲੀ ਦੇਖ ਕੇ ਤਾਂ ਪਾਰਕ ਦੇ ਬਾਹਰੋਂ ਹੀ ਲੋਕ ਜਿਹੜੇ ਨੇ ਉਹ ਮੁੜ ਜਾਂਦੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਅੱਗੇ ਜੇਕਰ ਹੋ ਸਕਦਾ ਹੈ ਤਾਂ ਪਾਰਕ ਜਿਹੜੀ ਹੈ ਉਸ ਦੀ ਹਾਲਾਤ ਜਿਹੜੇ ਨੇ ਉਸ ਨੂੰ ਸੁਧਾਰਿਆ ਜਾਵੇ ਤੇ ਇੱਥੋਂ ਦੀ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਵੀ ਜਿਹੜੀ ਹੈ ਉਹ ਚੱਕੀ ਜਾਵੇ। ਤੇ ਆਓ ਦੇਖਦੇ ਹਾਂ ਇੱਕ ਵਾਰੀ ਇਸ ਪਾਰਕ ਦੀ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਬਣੇ ਹੋਏ ਨੇ ਤੇ ਜੋ ਕਿ ਇੱਥੋਂ ਦੇ ਚੌਕੀਦਾਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ, ਆਓ ਦੇਖ ਲੈਂਦੇ ਹਾਂ।
ਨਹੀਂ, ਮੇਰੀ ਸਿਰਫ ਜ਼ਿੰਮੇਵਾਰੀ ਸੀ ਚੌਕੀਦਾਰੀ ਦੀ, ਤੇ ਮੈਨੂੰ 3500 ਤਨਖਾਹ ਦਿੰਦਾ ਸੀ ਇੰਪਰੂਵਮੈਂਟ ਦਫ਼ਤਰ ਵਾਲੇ।
ਤੇ 2009 ਚ ਬਣੀ ਹੈ ਤੇ 2013 ਚ ਮੇਰੀ ਤਨਖਾਹ ਬੰਦ ਹੈ। ਸਾਲ ਬਾਅਦ ਆਂਦੇ ਨੇ ਤੇ ਦਿੰਨੇ ਆਂ, ਦਿੰਨੇ ਆਂ ਕਰਦੇ ਨੇ, ਦਿੰਦੇ ਨਹੀਂ। ਬੱਤੀਆਂ ਸਾਰੀਆਂ ਖਰਾਬ ਨੇ, ਉੱਪਰੋਂ ਜਿਹੜੀ ਬਿਲਡਿੰਗ ਹੈ ਸਾਰੀ ਚੋਏ ਕਰਦੀ ਹੈ, ਜੰਗਲ ਚੜ੍ਹੇ ਦਾ ਹੈ, ਕੋਈ ਸਾਫ਼ ਨਹੀਂ, ਸਫਾਈ ਨਹੀਂ, ਬੱਤੀਆਂ ਸਾਰੀਆਂ ਬੰਦ ਨੇ, ਅੰਦਰੋਂ ਵਾਇਰਿੰਗ ਸਾਰੀ ਬੰਦ ਹੈ, ਕੋਈ ਪੱਖਾ ਨਹੀਂ ਚੱਲਦਾ, ਕੋਈ ਬੱਤੀ ਨਹੀਂ ਚੱਲਦੀ।
ਤੇ ਕੋਈ ਸਾਫ਼ ਸਫਾਈ ਕਰਨੀ?
ਕੋਈ ਸਫਾਈ ਸਫਾਈ ਨਹੀਂ। ਉਹ ਆਂਦੇ ਨੇ ਤੇ ਕਮੇਟੀ ਘਰੋਂ ਬੰਦੇ ਇੱਕ ਦੋ, ਉਹ ਦੋ ਦਿਨ ਲਾਂਦੇ ਨੇ, ਮਾੜਾ ਮੋਟਾ ਕਰਦੇ ਨੇ, ਚੱਲ ਜਾਂਦੇ, ਤੇ ਜੰਗਲ ਚੜ੍ਹੇ ਦਾ ਹੈ।
ਹੁਣ ਕਿੰਨਾ ਚਿਰ ਹੋ ਗਿਆ ਸਫਾਈ ਹੋਈ ਨੂੰ?
ਸਫਾਈ ਹੋਈ ਨੂੰ ਹੋ ਗਿਆ ਸਾਲ ਹੀ।
ਤੇ ਬੀਜੇਪੀ ਦੇ ਜਿਹੜੇ ਆਂਦੇ ਆ ਉਹ ਵਰਕਰ ਵਗੈਰਾ, ਉਹ ਕੁਛ ਨਹੀਂ ਕਹਿੰਦੇ?
ਕੱਖ ਨਹੀਂ, ਬਸ ਇੱਥੇ ਜੈਕਾਰੇ ਬੋਲਣੇ ਨੇ, ਸਾਲ ਬਾਅਦ ਆਣਾ, ਫੁੱਲ ਫਾਲ ਚੜ੍ਹਾਣੇ ਨੇ ਤੇ ਬਸ ਚੱਲ ਜਾਣਾ, ਕੱਖ ਨਹੀਂ। ਤਨਖਾਹ ਲੋਕੋ ਆਖ ਦਿੰਨੇ ਆਂ, ਦਿੰਨੇ ਆਂ, ਕੱਖ ਵੀ ਨਹੀਂ।
ਕੌਣ ਸੀ ਤੁਹਾਨੂੰ ਪਹਿਲੇ ਤਨਖਾਹ ਕੌਣ ਦਿੰਦੇ?
ਗਵਰਨਮੈਂਟ ਦਫ਼ਤਰ ਵਾਲੇ।
ਹੁਣ ਕੋਈ ਨਹੀਂ ਦਿੰਦਾ?
ਨਾ, ਨਾ ਮੇਰੇ ਕੋਲ ਚਾਬੀਆਂ ਲੈਂਦੇ, ਨਾ ਮੇਰੀ ਜਾਨ ਛੱਡਦੇ।
ਚਾਬੀਆਂ ਤੁਹਾਡੇ ਕੋਲ ਨੇ?
ਹਾਂਜੀ।
ਤੇ ਤੁਹਾਨੂੰ ਕੋਈ ਚਾਬੀ ਲੈਣ ਵੀ ਨਹੀਂ ਆਉਂਦਾ?
ਚਾਬੀ ਮੈਂ 20 ਵਾਰ ਕਿਹਾ ਵੀ ਲੈ ਲਓ, ਲੈਂਦੇ ਹੀ ਨਹੀਂ। ਨਾ ਚਾਬੀਆਂ ਲੈਂਦੇ, ਦਿੰਨੇ ਆਂ ਪੈਸੇ ਤੈਨੂੰ, ਦਿੰਨੇ ਆਂ ਪੈਸੇ ਤੈਨੂੰ, ਬਸ। ਦੇਣਾ ਕੱਖ ਨਹੀਂ।
ਤੁਸੀਂ ਕਦੀ ਬੀਜੇਪੀ ਦੇ ਇੱਥੋਂ ਦੇ ਐਮਐਲਏ ਜਿਹੜਾ ਰਹੇ, ਗਣੇਸ਼ ਸਿੰਘ ਬੱਬੂ ਜਾਂ ਪ੍ਰਧਾਨ ਬੀਜੇਪੀ?
ਸਾਰਿਆਂ ਨੂੰ ਕਿਹਾ, ਆਹ ਦੇ ਦਿੰਨੇ ਆਂ, ਬਸ। ਇਹ ਇਹਦਾ ਕੰਮ ਹੈ। ਜੰਗਲ ਚੜ੍ਹੇ ਦਾ, ਇਹ ਕੋਈ ਪਾਰਕ ਥੋੜ੍ਹੀ ਹੈ, ਇਹ ਤੇ ਤਮਾਸ਼ਾ ਹੈ ਹੁਣ, ਮਜ਼ਾਕ ਹੈ। ਜਿਸਲੇ ਪਾਰਕ ਬਣੀ, ਉਸਲੇ ਪਾਰਕ ਹੀ, ਬੱਤੀਆਂ ਜਲਦੀਆਂ ਹੀਆਂ, ਫੁਹਾਰੇ ਚੱਲਦੇ ਹੇ, ਬਹੁਤ ਵਧੀਆ ਸੀ, ਲੋਕੀ ਆਂਦੇ ਰਹੇ ਨੇ ਸੈਰ ਕਰਨ ਵਾਸਤੇ, ਐਂਟਰੀਆਂ ਪਾਣੀਆਂ। ਹਾਂਜੀ, ਹੁਣ ਕੱਖ ਵੀ ਨਹੀਂ।
ਹੁਣ ਲੋਕੀ ਵੀ ਨਹੀਂ ਆਂਦੇ?
ਨਾ, ਨਾ, ਲੋਕਾਂ ਇੱਥੇ ਸੱਪ ਲੜਾਣੇ ਨੇ। ਇਹ ਵੀ ਹੁਣ ਸੱਪਾਂ ਦਾ ਘਰ ਹੈ, ਇਹ ਜੰਗਲ ਚੜ੍ਹੇ ਦਾ ਹੈ, ਇਹ ਕੋਈ ਪਾਰਕ ਥੋੜ੍ਹੀ ਹੈ, ਇਹ ਤਾਂ ਮਜ਼ਾਕ ਹੈ। ਇਹਦੀ ਦੇਖਭਾਲ ਹੀ ਕੋਈ ਨਹੀਂ। ਨਿਰਾ ਲੋਹਾ ਇੱਥੇ, ਇੱਥੇ ਮੈਂ ਨਹੀਂ ਰਵਾਂ ਤੇ ਇਹ ਲੋਕੀ ਐਵੇਂ ਖੋੜ ਕੇ ਲੈ ਜਾਂਦੇ ਨੇ।
ਮੈਂ ਜੀ ਅਨਿਲ ਕੁਮਾਰ ਰਿੰਕੂ ਬਾਬਾ ਸੁਜਾਨਪੁਰ ਤੋਂ, ਤੇ ਅੱਜ ਪਾਰਕ ਦੇ ਮੁੱਦੇ ਤੇ ਥੋੜ੍ਹੀ ਜਿਹੀ ਗੱਲਬਾਤ ਕਰਨੇ ਆ ਕਿ ਕੁਛ ਦਿਨ ਪਹਿਲੇ ਮੈਂ ਮਾਧੋਪੁਰ ਨੂੰ ਗਿਆ ਸੀ ਤੇ ਆਪਣੇ ਉੱਥੇ ਜਿਹੜੀ ਡਾਕਟਰ ਸ਼ਾਮਾ ਪ੍ਰਸਾਦ ਜੀ ਦੀ ਪ੍ਰਤਿਮਾ ਰਖਾਈ ਆ, ਉਹ ਬਹੁਤ ਅੱਛੀ ਗੱਲ ਆ, ਕਿਉਂਕਿ ਉਹਨਾਂ ਨੇ ਦੇਸ਼ ਵਾਸਤੇ ਬਹੁਤ ਵੱਡੇ ਕੰਮ ਕੀਤੇ ਨੇ। ਪਰ ਕਿਤੇ ਨਾ ਕਿਤੇ ਥੋੜ੍ਹਾ ਜਿਹੀ ਕਮੀ ਰਹਿ ਗਈ ਹੈ, ਜਿਹਦੇ ਕਰਕੇ ਉੱਥੇ ਸਾਫ਼ ਸਫਾਈ ਜਾਂ ਸਟਰੀਟ ਲਾਈਟ ਜਾਂ ਉੱਥੇ ਡਸਟਬਿਨ, ਕੂੜਾ ਕਰਕਟ ਪਿਆ, ਘਾਹ ਬੂਟ ਹੋਇਆ, ਉਹਨੂੰ ਜਿਹੜਾ ਸਫਾਈ ਕਰਾਉਣ ਦੀ ਲੋੜ ਹੈਗੀ ਆ। ਔਰ ਇਹੀ ਕਹਿਣਾ ਚਾਹੁੰਦੇ ਆ ਕਿ ਜੇ ਅਸੀਂ ਇੰਨਾ ਖਰਚਾ ਕਰਕੇ ਉੱਥੇ ਉਹਨਾਂ ਦੀ ਪ੍ਰਤਿਮਾ ਲਾਈ ਆ, ਉਹਨਾਂ ਨੂੰ ਮਾਨਯੋਗ ਬਣਾਇਆ, ਮਤਲਬ ਕਿ ਸਤਿਕਾਰ ਕਰਨੇ ਆ ਉਹਨਾਂ ਦਾ, ਇਸ ਰੁਤਬੇ ਤੇ ਉਹ ਪੁੱਜੇ ਨਾ, ਤੇ ਅਸੀਂ ਉਹਨਾਂ ਦੀ ਪਾਰਕ ਦੀ ਸਾਫ਼ ਸਫਾਈ ਵੀ ਸਾਨੂੰ ਜ਼ਰੂਰੀ ਹੈ। ਇਸ ਕਰਕੇ ਉੱਥੇ ਲਾਈਟ, ਸਟਰੀਟ ਲਾਈਟ, ਡਸਟਬਿਨ ਔਰ ਜਿੰਨਾ ਵੀ ਜੰਗਲਾਤ ਦਾ ਏਰੀਆ ਹੋਇਆ, ਜੰਗਲ ਬਣਿਆ, ਉਹਨੂੰ ਸਾਫ਼ ਕੀਤਾ ਜਾਏ ਔਰ ਅੱਛੀ ਤਰ੍ਹਾਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।